ਅ ਪਰਸੋਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ ਇੰਸਟਾਗ੍ਰam ਤੇ ਜਿਨ੍ਹਾਂ ਦੇ ਕਾਫੀ ਫਾਲੋਅਰਸ ਅਗਰ ਸਕੇ ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ ਚ ਜਿੱਥੇ ਉਹਨਾਂ ਦੀ ਬਾਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ ਚ ਉਹਨਾਂ ਦੀ ਗੱਡੀ ਚ ਛੱਟ ਕੇ ਦੋਸ਼ੀ ਫਰਾਰ ਹੋ ਗਏ ਸੀਗੇ ਉਸ ਕੇਸ ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਨਿੰਮਰਜੀਤ ਅਸਪ੍ਰਿਤ ਉਹਨਾਂ ਦੀ ਜਿਹੜੀ ਡਿਊਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਦੇ ਪੁੱਛਕਿੱਚ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਇਹਦੇ ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦਸੀਆਂ ਸੀ ਕਿ ਹੁਣ ਤਫ਼ਤੀਸ਼ ਚ ਪਤਾ ਲੱਗਿਆ ਹੈ ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮਹਿਰੋ ਹੈ ਦੇ ਵਰ ਟ੍ਰਾਈਂਗ ਟੂ ਸੇਵ ਇਮ ਥੋੜਾ ਬਹੁਤ ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮੈਰੋ ਹੈ ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਕੰਚਨ ਦੇਵੀ ਹੈ ਇਹਨੂੰ ਮਾਰਨ ਦੀ ਪਲਾਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲਾਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਹਦੀ ਮੂਵਮੈਂਟ ਔਰ ਲਾਈਫਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨਫੈਕਟ ਕੁਝ ਹੋਟਲ ਜਿ ਵੀ ਨਾ ਨੇ ਆਨ ਐਂਡ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ ਜਿਹੜੇ ਅਸੀਂ ਤਫਤੀਸ਼ ਫਾਈਨ ਟਿਊਨ ਕਰਾਂਗੇ ਔਰ ਫਿਰ ਨਾ ਨੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅੰਮ੍ਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹ ਰਿਹਾ ਪਰ ਅੰਮ੍ਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ ਤੇ ਉਸ ਦਿਨ ਇਹ ਉਸਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅੰਮ੍ਰਿਤਪਾਲੋ ਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਪਟਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਪਟਿੰਡਾ ਚੱਲ ਉਸ ਟਾਈਮ ਉਹਨੇ ਰੀਜ਼ਨ ਸਾਈਟ ਕੀਤਾ ਕਿ ਮਦਰ ਟਿਲ ਗਿਆ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇੱਕ ਤਾਂ ਇਹ ਕਾਰ ਪ੍ਰੋਮੋਸ਼ਨ ਦੀ ਗਲਤ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਐ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਉਹ ਕਰਾ ਦਾਂਗੇ ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅ ਅਮਰਿਤਪਾਲ ਜਸਪ੍ਰੀਤ ਔਰ ਨਿਮਰਤ ਤੇ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅਮਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ WhatsApp ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਉਹ ਕੰਚਨ ਦੀ ਜਿਹੜੀ Eon ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ ਉਸ ਗੱਡੀ 'ਚ ਉਹਨੇ ਟਰੈਵਲ ਕੀਤਾ ਪਿੱਛੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪੀਓ 'ਚ ਇਹ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਤਜੀਤ ਉਹਦੇ 'ਚ ਟਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਦਿਰਾਜ ਜੀ ਨੇ ਕਮੋ ਦਾ ਘਰਾਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅੰਮ੍ਰਿਤਪਾਲ ਇਨ ਅ ਵੈਰੀ ਪ੍ਰੀਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪਿਓ ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਨ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਤੇ ਉਹ ਬਹੁਤ ਇਨਸਾਈਡ ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਉਹ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ 'ਚ ਉਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ-ਨਾਲ ਰਹੀਆਂ ਪਹਿਲੇ ਇਧਰ-ਉਧਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇਧਰ-ਉਧਰ ਜਿਵੇਂ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਜਿਹੜਾ ਦਿੰਦੇ ਰਹੇ ਥੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾ ਹੀ ਸਾਰਾ ਪਲਾਨ ਸੀਗਾ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋਗੋ ਲਾ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਹੈ ਜਿਹੜਾ ਉਹ ਸਕੋਰਪੀਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਸਕੋਰਪੀਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬੈਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪਿਓ ਪੈਟਰੋਲ ਪੰਪ ਚਲاتی ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਥੇ ਘੁੰਮਦੇ ਰਹੇ ਥੈਨ ਫਾਈਨਲੀ ਐਟ 1.0 ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ ਥੈਨ ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ پلان ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰਿਸਿਸਟਡ ਜੋ ਕੁਛ ਕਿਛ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੋਂ ਜਸਪ੍ਰੀ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਦੋਨੋਂ ਫੋਨ ਸੀਗੇ ਉਹ ਅੰਮ੍ਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅੰਮ੍ਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿੱਚ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤ ਜੀ ਤੇ ਇੱਕ ਪਾਸੇ ਜਸਪ੍ਰੀਤ ਥੈਨ ਅਮਰਿਤ ਨੇ ਇਹਨਾਂ ਨੂੰ ਕਿਹਾ ਅਮਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੂਨੀ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅਮਰਿਤ ਅੱਗੇ ਉਹਨੇ ਉਹਦਾ ਗਲਾ ਘੋਟਿਆ एंड दे कंटिन्यू स्टिल एटलीस्ट टेन टू फिफ्टीन मिनट जो सा खत्म नहीं हो गए दैन फाइनली अशी पास उस तो बाद जो पहला ही प्लान उसद तो ये जो पेट्रोल पंप से ग्डी इन्होंने एन स्कॉरपिओ अपनी लगाई थी वैन दे रीच दैट पेट्रोल पंप उ पहला जो हूँ तफ्तीश चुका कर एक रणजीत सिंह वासी uh, uh, ਉਬਾਸੀ ਵਿਲੇਜ ਸੋਹਲ थाना ਜਬਾਲ ਤਰਨ ਤਰਨ ਉਹ ਤੇ ਇੱਕ ਹੋਰ ਨਾਮਾ ਲੂਮ ਵਿਅਕਤੀ ਇੱਕ ਛੋਟੀ ਗੱਡੀ Swift ya i10 ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੇ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ देयर ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦਾ ਪਲਾਨ ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਡ 뎀 ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹ ਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ ਥੈਨ ਵੈਨ ਦੇ ਕੇਮ ਆਊਟ ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ ਜਫਾਹਾ ਪਾਇਆ ਸੀ ਉਹ ਪਿੱਛੇ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਐਦਾਂ ਤਾਂ ਹੋ ਗਿਆ ਤੇ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਕੱਟ ਕੇ ਲਿਆਓ ਸੋ ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ 'ਚ ਬਟ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਨਾ ਤੋਂ ਕੱਢਿਆ ਗਿਆ ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫੇਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ پارک ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਤਬਾਰਿਸ਼ ਹੀ ਫਿਰ ਇਨ ਸਕੋਰਪਿਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅੰਮ੍ਰਿਤਪਾਲ ਐ ਥਰੋਅਆਊਟ ਹੀ ਵਾਸ ਪ੍ਰੈਜ਼ੈਂਟ देयर ਕਾਂਸਪੀਰੇਟਰ ਤਾਂ ਉਹ ਸੀਗਾ ਹੀ ਸੀਗਾ ਬਟ ਈਵਨ ਵਾਈਲ ਕਮਿਟਿੰਗ ਦਾ ਐਕਟ ਆਫ ਮਰਡਰ ਹੀ ਵਾਸ ਫੁਲੀ ਪਾਰਟ ਆਫ ਦਾ ਪਲਾਨ ਤਾਂ ਇਹਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਦੇ ਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ ਪੀ ਐਨ ਐਸ ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮਾ ਲੂ ਵਿਅਕਤੀ ਹੈ बिकॉज़ दे वर ਆਲਸੋ ਪਾਰਟ ਆਫ ਦ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ ਚ ਨਾਮਿਨੇਟ ਕਰ ਲਿਆ ਡੀ ਡੀ ਆਰ ਐਂਟਰੀ ਪਾ ਕੇ 14 ਤਰੀਕ ਨੂੰ 120 ਬੀ ਦੇ ਤਹਿਤ ਔਰ ਕਿਉਂਕਿ ਵਕਤ ਵਕਤ ਸਾਡੀ ਟੀਮਾਂ ਇਨ ਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅਮਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਬਟਾ ਛਾਪੇ ਮਾਰੀ ਸੀ ਕਿਤੇ ਮਿਲਿਆ ਨਹੀਂ ਸੋ ਗੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ ਇਹਦੀ ਜਿਹੜੀ ਡੀਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਥੈਨ ਵੀ ਈਵਨ ਚੈਕਡ ਫਰਮ ਦ ਜਿਹੜੀ ਇਹਦੇ ਟਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲਾਨਿੰਗ ਇੰਨੀ ਸਾਧਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਛਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ 7:30 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੁੱਕ ਕਰਕੇ ਹੀ ਫਲੈਡ ਟੂ ਯੂਨਾਈਟਿਡ ਅਰਬ ਅਮੀਰੇਟਸ ਜੋ ਇਹਦੇ ਟ੍ਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਦੇ ਹੈਡ ਪਲਾਨਡ ਇਟ ਸੋ ਵੈਲ ਕਿ ਇਹਨੇ ਮੀਨੀਆਂ ਤੋਂ ਪਲਾਨ ਕਰ ਰਿਆ ਸੀ ਤੇ ਕਰਾਇਮ ਕਮਿਟ ਕਰਨ ਤੋਂ ਵਿਦੀਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ सो so, यदि एल ओ सी जारी हो गई है एंड ऑल द एयरपोर्ट हैव बिन इनफॉर्म के साथ केस का मर्डर केस मर्डर क्यूज वॉन्टिड है ही हैज़ टू बी डिटेन और इस तुम तो अलावा क्योंकि ये बाहर चला गया तो साढ़ा वॉन्टिड है सो वी विल टाई अप विद अदर अथॉरिटीज अदर एजेंसीज इन डिपोर्ट कर जो प्रोसीजर है वो हूँ फॉलो किया जाएगा ਇਹ ਜਿਹੜਾ ਪ੍ਰੋਪਰਟੀ ਰੇਟ ਦਾ ਕਾਉਂਸੀ ਨੂੰ ਬੈਨ ਕਰਦੇ ਨੇ ਕਿਹੜੇ ਕੌਸਟ ਤੋਂ ਦਾ ਫਿਕਸ ਕਰਦੇ ਨੇ ਅ ਅੱਜ ਜੀ ਅਸੀਂ ਵੀ ਜਿੰਨੇ ਅਕਾਊਂਟਸ ਸਪੈਸ਼ਲੀ ਜਿਹੜਾ ਅਕਾਊਂਟ ਚ 4 ਲੱਖ ਤੋਂ ਵੱਧ ਫੋਲੋਅਰ ਸੀਗੇ ਉਹ ਵਾਲਾ ਅਕਾਊਂਟ ਵੀ ਇਹਨਾਂ ਨੇ ਸਸਪੈਂਡ ਅਸੀਂ ਅਥਾਰਟिटीज ਨੂੰ ਲਿਖਿਆ ਤੇ ਸਾਡੇ ਜਿਹੜਾ ਸਾਈਬਰ ਸਾਈਬਰ ਪੁਲਿਸ ਹੈੱਡਕ quarter ਲੈਵਲ ਹੈ ਉਹਨਾਂ ਵੱਲੋਂ ਵੀ ਵਕਫ ਵਕ ਜਿਹੜੇ ਵੀ ਇਸ ਤਰ੍ਹਾਂ ਦੇ 네ਗੇਟਿਵ ਮੈਸੇਜ ਕਨਵੇ ਕਰ ਰਹੇ ਆ ਵੀ ਆਰ ਟ੍ਰਾਈਂਗ ਟੂ ਗੈਟ ਦੋਜ਼ ਆਲਸੋ ਸਸਪੈਂਡਡ ਔਰ ਇਨੀਸ਼ਲ ਵਾਲਾ ਤਾਂ ਕੱਲ ਹੋ ਹੀ ਗਿਆ ਸੀਗਾ ਦੀ ਜਿਹੜੀ ਟ੍ਰੈਵਲ ਹਿਸਟਰੀ ਅਸੀਂ ਕਢਾਈ ਹੈ ਉਹਦੇ 'ਚ ਲਿਖਿਆ ਹੋਇਆ ਹੈ ਕਿ ਆਈਸੀਪੀ ਅੰਮ੍ਰਿਤਸਰ ਤੋਂ ਇਹਨੇ 7:59 ਵਜੇ ਜਿਹੜੀ ਫਲਾਈਟ ਬੋਰਡ ਕੀਤੀ ਹੈ ਐਂਡ ਹੀ ਹੈਜ਼ ਗੋਨ ਟੂ ਯੂਨਾਈਟਿਡ ਅਰਬ ਏਮਿਰੇਟਸ ਇਹ ਜਿਹੜੀ ਬਲਾਦਕਲ ਦੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ ਕਿ ਅਸੀਂ ਜਦੋਂ ਪੋਸਟਮਾਰਟਮ ਤੇ ਕੁਐਰੀਸ ਪਾਦੇ ਅਸੀਂ ਇਹ ਕੁਐਸਚਨ ਪੁਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੂਅਲ ਅਸੌਲਟ ਰਿਪੋਰਟਡ ਬਟ ਹਲੇ ਸਾਨੂੰ ਪੋਸਟਮਾਰਟਮ ਦਾ ਰਿਪੋਰਟ ਨਹੀਂ ਆਈ ਇਸ ਕਰਕੇ ਇਟ ਇਜ਼ ਟੂ ਪ੍ਰੀਲੀਮਿਨਰੀ ਫॉर ਮੀ ਟੂ ਕਮਿਟ ਮੈਂ ਤੁਹਾਨੂੰ ਪਤਾ ਦੱਸ ਰਿਹਾ ਹਾਂ ਕਿ ਇਸ ਵਿੱਚ ਇਵਿਡੈਂਸ ਦਾ ਟੈਨਰ ਡੈਫੀਨਿਟਲੀ ਜੀ ਹੁੰਦਾ ਸੀ ਪਹਿਲਾਂ ਵੀ ਡਿਸਟਰਕਸ਼ਨ ਆਫ ਐਵਿਡੈਂਸ ਦਾ ਸੈਕਸ਼ਨ ਤਾਂ ਅਸੀਂ ਲਾਇਆ ਹੋਇਆ ਸੀ ਇਹ ਗੱਲ ਉਹਨਾਂ ਨੇ ਪਹਿਲਾਂ ਦੱਸਤੀ ਸੀ ਬਟ ਦ ਨਿਊ ਥਿੰਗ ਇਜ਼ ਥੈਟ ਅਮਰਿਤਪਾਲ ਵਾਸ ਇਨਵੋਲਡ ਇਨ ਕਮਿਟਿੰਗ ਦ ਮਰਡਰ ਤੁਹਾਨੂੰ ਪਤਾ ਲੱਗੇ ਕਿ ਨਾਲ ਤਾਂ ਇਕੋ ਜੀ ਰਣਜੀਤ ਜਿਹੜਾ ਉਹਦੀ ਤਾਂ ਸਾਨੂੰ ਡੀਟੇਲਸ ਪਤਾ ਲੱਗੀਆਂ ਉਹਦੇ ਤੇ ਛਾਪਾ ਮਾਰੀ ਕੀਤੀ ਹੈ ਉਹ ਵੀ ਫਰਾਰ ਹੈ ਅਸੀਂ ਉਹਦਾ ਵੀ ਲੁਕਆਊਟ ਸਰਕੂਲਰ ਜਾਰੀ ਕਰ ਰਹੇ ਹਾਂ ਤੇ ਜਿਹੜਾ ਦੂਜਾ ਬੰਦਾ ਹੈ ਇਹ ਹੁਣ ਦੇ ਦੋਸ਼ੀਆਂ ਤੋਂ ਹਲੇ ਤੱਕ ਉਹਦੀ ਆਈਡੈਂਟੀਟੀ ਪਤਾ ਨਹੀਂ ਲੱਗੀ ਬਟ ਵੀ ਆਰ ਟ੍ਰੇਲਿੰਗ ਦਾ ਟੈਕਨੀਕਲ ਐਵਿਡੈਂਸ ਫਰ ਅਨਨੋਮਸ ਹਲੇ ਅਨਨੋਮਸ ਜੀ ਰਣਜੀਤ ਨੂੰ ਕੀ ਆਪਕੇ ਜੀ ਵੀਡੀਓ ਆ ਰਹੀਆਂ ਬਾਤਾਂ ਹਾਂਜੀ ਜਿਹੜੀ ਪੁਰਾਣੇ ਮਿਲ ਜਾਣਗੇ ਤੁਸੀਂ ਵੀ ਕਾਪੀਏ ਜੀ ਬਹੁਤ ਰੀਪੋਰਟਸ ਦਿੰਦੇ ਇਸ ਕੇਸ ਦਾ ਜੀ ਜੀ 메인 ਕਾਂਸਪੀਰੇਟਰਸ ਜੋ ਹੈ ਉਹ ਤਾਂ ਸੀ ਸਾਹਮਣੇ ਲੈ ਆਇਆ ਜਿਨ੍ਹਾਂ ਨੂੰ ਧਮਕੀਆਂ ਦੇ ਰਿਹਾ ਆਈ ਥਿੰਕ ਅੰਮ੍ਰਿਤਸਰ ਪੁਲਿਸ ਨੇ ਆਈ ਥਿੰਕ ਹੀ ਹੈਵ ਹੀ ਹੈਸ ਬੀਨ ਬੁੱਕed ਬਟ ਬਾਕੀ ਜਗਾ ਅਕਾਊਂਟਸ ਵੀ ਸਸਪੈਂਡ ਹੋ ਰਿਹਾ ਜੋ ਇਸ ਤਰ੍ਹਾਂ ਦੀ ਧਮਕੀਆਂ ਦੇ ਰਿਹਾ ਇਹ ਗਰੁੱਪ ਵਿੱਚ ਜਾਂ ਗੈਂਗ ਦੇ ਵਿੱਚ ਹੋਰ ਕਿੰਨੇ ਕੱਪਸ ਹਾਂ ਜਿਹੜੇ ਹਾਂਜੀ ਇਸ ਗਰੁੱਪ ਦੇ ਵਿੱਚ ਜਾਂ ਗੈਂਗ ਦੇ ਵਿੱਚ ਕਈ ਆਪਾਂ ਸਪੋਰਟ ਕਿੰਨੇ ਕੱਪਸ ਨੇ ਜਿਹੜੇ ਪੰਜ ਤਾਂ ਅਗੇ ਆ ਗਏ ਹੁਣ ਤੱਕ ਤਾਂ ਜੀ ਅੰਮ੍ਰਿਤਪਾਲ ਹੋ ਗਿਆ ਤੇ ਨਿਮਰਜਿਤ ਹੋ ਗਿਆ ਜਸਪ੍ਰੀਤ ਹੋ ਗਿਆ ਤੇ ਰਣਜੀਤ ਹਨਵਨ ਅਨਨੋਨ ਹੁਣ ਤੱਕ ਦੇ ਪੰਜ ਦੇ ਵਿੱਚ ਹੋਰ ਵੀ ਹੈ ਸ਼ फिलहाल यही है जी जो तफ्तीश आगे पता लगेगा अभी लेटे पूरे में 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 आई थिंक जित्थे भी एद्दा दी कॉल हो रही है कंसर्न पुलिस इज टेकिंग एक्शन बट वी हैव बुकड हिम इन अ वेरी स्ट्रिंजेंट केस हुन जे वो बाहर भजवे गया है साडी नॉलेज आ गया वी विल फॉलो ड्यू प्रोसीजर जेड़ा डिपोर्ट करणली क्रिमिनल्स तो हुंदा सो वी विल बी राइटिंग टू आवर कंसर्न एजेंसीज थोड़ा और पूछ ले तो कोई नहीं दैट रिपोर्टिंग दैट सॉरी ज्यादा तक रिपोर्ट है इंग्लैंड दे लोग का टारगेट उनका वानिया है ਕੁਝ ਅੱਜਕੱਲ੍ਹ ਜੋ ਇਸ ਤਰ੍ਹਾਂ ਦੇ ਕ੍ਰਿਮੀਨਲਸ ਹੁੰਦੇ ਆ ਤੇ ਯੂਜ਼ ਵੇਰੀਅਸ ਟਾਈਪ ਆਫ ਵਰਚੁਅਲ ਨੰਬਰਸ ਆਲਸੋ ਸੋ ਥੈਟ ਉਹ ਛੇਤੀ ਟਰੈਕ ਨਾ ਹੋ ਪਾਉਣ ਬਟ ਸਾਡੀ ਏਜੰਸੀਜ਼ ਵੀ ਇਦਾਂ ਦੇ ਟਰੈਕ ਕਰ ਲੈਂਦੀ ਆ ਸੋ ਜਦੋਂ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗਿਆ ਡੈਟ ਐਲਓਸੀ ਖੁੱਲਣ ਤੇ ਟਰੈਵਲ ਹਿਸਟਰੀ ਪਤਾ ਲੱਗੇ ਸੋ ਅੱਗੇ ਦਾ ਵੀ ਪ੍ਰੋਸੀਜਰ ਸਾਰੀ ਗਵਰਨਮੈਂਟਸ ਦਾ ਇੰਟੈਲੀਜੈਂਸੀ ਕੋਆਰਡੀਨੇਸ਼ਨ ਹੁੰਦੀ ਆ ਹੀ ਕੈਨਟ ਰਨ ਟੂ ਫਾਰ हाँ जी रिमांड लवेंगे जी अद क्योंकि सानू कई ये जो चीजें हले करेक्ट करनी है वी रिक्वेस्टेड ड्यू टू स्ट्रीट के सानू रिमांड एक्सटेंड करना है हाँ सिक्योर ड्यू करके किसने नाम है इस काम के बीच में जब तक जिम्मेदार करना का बाप तो उसको लेके दो तीन दिन अपना सोशल मीडिया पे काफी कुछ चलता उसको किमे देख जब तक के इस तरह का जो प्रभाव या के बना के का जो सारा सोशल सारे नेटवर्क पे रे वाले काम कोशिश लेके तो ਪੂਜੀ ਇਹਦੇ ਚ ਤਾਂ ਮੈਂ ਤੁਹਾਨੂੰ মিডিਆ ਨੂੰ ਹੀ ਅਪੀਲ ਕਰਾਂਗੀ ਕਿ ਇਸ ਤਰ੍ਹਾਂ ਦੀ ਜੇ ਕੋਈ ਰੇਪ ਦੀ ਕੋਈ ਗੱਲ ਹੋਏਗੀ ਤਾਂ ਵੀ ਵਿਲ ਬੀ ਦ ਫਰਸਟ ਪੀਪਲ ਜੋ ਤੁਹਾਨੂੰ ਇਨਫੋਰਮ ਕਰਾਂਗੇ ਤੇ ਇਸ ਤਰ੍ਹਾਂ ਦੀ ਗੱਲਾਂ ਆਪਣੇ ਲੈਵਲ ਤੇ ਬਿਲਕੁਲ ਨਾ ਫੈਲਾਈਆਂ ਜਾਣ ਅਸੀਂ ਮੈਂ ਤੁਹਾਨੂੰ ਆਪ ਦੱਸ ਰਹੀ ਹਾਂ ਕਿ ਵੀ ਹੈਵ ਰੇਜ਼ ਦਿਸ ਕੁਐਸਚਨ ਜੇ ਪੋਸਟਮਾਰਟਮ ਤੇ ਆਏਗਾ ਉਹਨੂੰ ਤਾਂ ਕੋਈ ਲਗੋ ਨਹੀਂ ਸਕਦਾ ਦਨ ਵੀ ਵਿਲ ਕਨਵੇ ਆਫੀਸ਼ੀਅਲੀ ਟੂ ਯੂ ਜੈ ਤਾਂ ਦਾ ਕੁਛ ਹੈ ਠੀਕ ਆ ਤਾਂ ਤਾਂ ਸੋਸ਼ਲ ਮੀਡੀਆ ਤੇ ਬੈਠਦਾ ਜੋ ਮਨਤੀ ਬੋਲ ਰਿਹਾ ਉਤਪਾਦਕ ਦਾ ਪ੍ਰਭਾਵ ਲਈਏ ਉਸੇ ਵਾਂਗ ਅਚਕਤ ਸੀ ਇਸੇ ਕਰਕੇ ਜੀ ਅਸੀਂ ਜਿਹੜਾ ਮੇਲ ਹੈ ਇਹਦੇ ਤਾਂ ਅਕਾਊਂਟ ਸਸਪੈਂਡ ਕਰਾਏ ਹੈ ਤੇ ਹੋਰਾਂ ਤੇ ਵੀ ਜਿਹੜਾ ਸਾਡਾ ਸਾਈਬਰ ਸਾਈਬਰ ਦੀ ਕ੍ਰਾਈਮ ਦੀ ਟੀਮ ਹੈ ਚੰਡੀਗੜ੍ਹ ਦੀ ਦੇ ਆਰ ਕਨਸਟੈਂਟਲੀ ਵਾਚਿੰਗ ਐਂਡ ਰਿਪੋਰਟਿੰਗ ਮੈਡਮ ਕੀ ਇਅਨ ਲੱਗੀ ਕੀ ਇਅਨ ਲੱਗੀ ਜੀ ਇਅਨ ਗੱਡੀ ਤਾਂ ਕੰਚਨ ਵੀ ਮੈਂ ਨੂੰ ਐਗਜ਼ੈਕਟ ਓਨਰਸ਼ਿਪ ਨਹੀਂ ਪਤਾ ਪਰ ਜਿਹੜੇ ਐਨਸ ਸਕੋਰਪੀਓ ਸੀਗੇ ਉਹ ਵੀ ਅਮਰਿਤਪਾਲ ਦੇ ਨਾਂ ਤੇ ਨਹੀਂ ਆ ਉਹ ਕੋਈ ਹਰਿਆਣਾ ਹਰਿਆਣਾ ਦਾ फिर हालक तीनिंग ट्रेक